ਉਮਰ ਹਜੇ ਚਾਰ ਸਾਲ ਹੋਈ ਨਹੀਂ, ਕੱਦ ਸੱਤਰ ਇੰਚ ਤੇ ਫੀਸ ਸਿਰਫ ਇੱਕੀ ਹਜ਼ਾਰ। ਨਹੀਂ ਯਕੀਨ ਆਉਂਦਾ ਨਾ ਇਸ ਗੱਲ ਦਾ, ਪਰ ਸੱਚ ਜਾਣਿਓ ਬਾਈ ਵਰਗਿਆਂ ਨੇ ਇਹਦੀ ਫੀਸ ਇੱਕੀ ਹਜ਼ਾਰ ਹੀ ਰੱਖੀ ਆ। ਸਮੁੰਦਰ ਘੋੜੇ ਦਾ ਪੋਤਾ, ਬਹਿਬਲ ਵਾਲੇ ਹੰਸ ਦਾ ਬੱਚਾ, ਨਾਂ ਰੱਖਿਆ ਇਹਦਾ ਵਿਕਰਮ। ਪਿੰਡ ਬਹਿਬਲ ਖੁਰਦ, ਨਿਆਮੀ ਵਾਲਾ ਵੀ ਕਹਿ ਦਿੰਦੇ ਆ ਜਿਹਨੂੰ। ਬਾਈ ਜਗਤਾਰ ਤੇ ਬਾਈ ਜਗਜੀਤ ਦੇ ਘਰੇ ਤਿਆਰ ਹੋਇਆ ਇਹ ਬੱਚਾ। ਹੋਮ ਬਰੀਡ ਬਛੇਰਾ ਗਾ। ਇਹਦੀ ਮਾਂ ਵੀ ਬਾਈ ਵਰਗਿਆਂ ਦੇ ਘਰ ਜਾਮਾ। ਸੁਨੱਖਾ ਦੇਖੋ ਯਾਰ ਕਿੱਡਾ। ਬਹਿਬਲ ਵਾਲੇ ਹੰਸ ਦੇ ਬੱਚਿਆਂ ਵਿੱਚੋਂ ਸਭ ਤੋਂ ਵੱਡੀ ਹਾਈਟ ਕੀਤੀ ਆ ਇਹਨੇ। ਹਾਈਟ ਤਾਂ ਹਜੇ ਇਹਨੇ ਹੋਰ ਵੀ ਕਰ ਜਾਣੀ ਆ। ਸੋ ਨਿਗਾਹ ਮਾਰ ਲਿਓ ਮਿੱਤਰੋ, ਲੰਮਾ ਲੰਜਾ ਕਿੰਨਾ ਗਾ, ਮੂੰਹ ਦਾ ਸਹੱਪਣ ਚੈੱਕ ਕਰੋ, ਬਰੀਕੀਆਂ ਬੜੀਆਂ ਨੇ, ਕੱਦ ਕਾਠ ਪਰਮਾਤਮਾ ਨੇ ਕੋਈ ਘਾਟ ਹੀ ਨਹੀਂ ਛੱਡੀ। ਇਹਦੀ ਮਾਂ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਘੋੜੀ ਆ ਦੋਸਤੋ ਚੌਂਹਠ ਇੰਚ ਹਾਈਟ ਦੀ। ਇਹਨੂੰ ਮੈਂ ਕਹਿਣਾ ਜੇ ਕਿਸੇ ਆਪਾਂ ਸ਼ੋਅ ਦੇ ਵਿੱਚ ਲਿਜਾ ਕੇ ਖੜਾ ਕਰਨਾ ਹੋਵੇ ਨਾ, ਤਾਂ ਪਹਿਲੀਆਂ ਤਿੰਨ ਪੋਜੀਸ਼ਨਾਂ 'ਚ ਇਹਦਾ ਨੰਬਰ ਪੱਕਾ ਗਾ। ਚੌਂਹਠ ਇੰਚ ਹਾਈਟ, ਸੁਨੱਖੀ ਬੜੀ ਆ, ਬਰੀਕੀਆਂ ਚੈੱਕ ਕਰੋ। ਇਹਦੀ ਜਿਹੜੀ ਘੋੜੇ ਦੀ ਨਾਨੀ ਆ, ਜਾਣੀ ਦੀ ਮਾਂ ਦੀ ਮਾਂ ਗੀ, ਉਹ ਸਾਹੋਕੇ ਵਾਲੀ ਲਾਈਨ 'ਚੋਂ ਸੀ। ਤੇ ਜਿਹੜੀ ਇਹਦੀ ਆਹ ਮਾਂ ਗੀ, ਇਹ ਦੋਸਤੋ ਭਾਗਸਰ ਵਾਲੇ ਵੱਡੇ ਘੋੜੇ ਦਾ ਬੱਚਾ ਹੁੰਦਾ ਸੀਗਾ, ਬਾਈ ਭੀਮੇ ਦੇ ਕੋਲੇ ਲਾਸਟ ਟਾਈਮ ਐਕਸਪਾਇਰ ਹੋਇਆਗਾ ਉਹ, ਰਮਾਣੇ ਪਿੰਡ ਬਾਦਲ ਨਾਂ ਦਾ ਘੋੜਾ, ਬਹੁਤ ਚੰਗੇ ਰਿਜ਼ਲਟ ਆਏ ਸੀ ਉਹਦੇ, ਉਸ ਘੋੜੇ ਦੀ ਧੀ ਆ ਇਹ। ਸੋ ਪਿੱਛੇ ਤੋਂ ਮਾਂ ਵਾਲੇ ਪਾਸਿਓਂ ਲਾਈਨ ਨਾਨੀ ਕੰਨੀਓਂ ਸਾਹੋ ਕੇ ਆ ਗਈ ਤੇ ਇੱਧਰੋਂ ਸਮੁੰਦਰ ਲਾਈਨ ਆ ਗਈ। ਤੇ ਨਿਗਾਹ ਮਾਰੋ ਯਾਰ, ਬੱਚਾ ਬਹੁਤ ਜ਼ਿਆਦਾ ਚੰਗਾ ਤਿਆਰ ਹੋਇਆ, ਸੁਨੱਖਾ, ਗੁਲਾਬੀਪਣ, ਮੈਂ ਕਹਿਣਾ ਪ੍ਰਮਾਤਮਾ ਨੇ ਕੋਈ ਕੱਚ ਹੀ ਨਹੀਂ ਛੱਡੀ ਇਹਦੇ 'ਚ। ਸੋ ਸਟੱਡ ਸਰਵਿਸ ਇਹਦੀ ਓਪਨ ਕਰਤੀ ਬਾਈ ਵਰਗਿਆਂ ਤੋਂ ਆਪਾਂ ਪੁੱਛਦੇ ਹਾਂ ਹੋਰ ਜਿਹੜੀ ਗੱਲਬਾਤ ਆ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਕਿਵੇਂ ਦਾ ਬਛੇਰਾ ਤੁਹਾਨੂੰ ਲੱਗਿਆ ਤਿਆਰ ਹੋਇਆ। ਤੇ ਬਾਈ ਵਰਗਿਆਂ ਨੇ ਬੜੇ ਰੀਝ ਤੇ ਸ਼ੌਂਕ ਨਾਲ ਪਾਲਿਆ ਗਾ ਬੱਚਾ। ਸੋ ਹੋਮ ਬਰੀਡ ਬੱਚਾ ਗਾ ਦੋਸਤੋ। ਇੱਕ ਬਛੇਰਾ ਬਾਈ ਵਰਗਿਆਂ ਦੇ ਕੋਲੇ ਹੋਰ ਆ, ਉਹ ਤੁਹਾਨੂੰ ਦਿਖਾਉਣ ਲੱਗਿਆ, ਜਿਹੜਾ ਅੱਗੇ ਦਿਖਾਵਾਂਗੇ ਆਪਾਂ, ਉਹ ਵੀ ਬਹਿਬਲ ਵਾਲੇ ਹੰਸ ਦਾ ਹੀ ਆ। ਉਹ ਹਜੇ ਉੱਨੀ ਕੁ ਮਹੀਨਿਆਂ ਦਾ ਹੋਇਆ ਤੇ ਕੱਦ ਬਾਈ ਵਰਗੇ ਕਹਿੰਦੇ ਉਹ ਵੀ ਤਰੇਹਠ ਇੰਚ ਕਰ ਗਿਆ। ਉਹ ਵੀ ਤੁਹਾਨੂੰ ਦਿਖਾਉਣ ਲੱਗਿਆ। ਉਹਦਾ ਮਾੜਾ ਮੋਟਾ ਵਿਚਾਰ ਬਾਈ ਵਰਗਿਆਂ ਦਾ ਸੇਲ ਕਰਨ ਦਾ ਵੀ ਆ। ਆਹ ਬੱਚਾ ਗਾ ਦੋਸਤੋ ਉਹ, ਤੇ ਸੁਨੱਖਾ ਇਹ ਵੀ ਬਹੁਤ ਆ। ਇਹਦੀ ਵੀ ਮਾਂ ਵੀ ਇਹ ਜਿਹੜੀ ਉਹ ਬਾਈ ਵਰਗਿਆਂ ਦੇ ਘਰੇ ਹੀ ਹੁੰਦੀ ਸੀਗੀ, ਉਹ ਵੀ ਦੁਧੀਆ ਘੋੜੀ ਸੀ। ਇਹਦਾ ਵਿਚਾਰ ਬਾਈ ਵਰਗਿਆਂ ਦਾ ਮਾੜਾ ਮੋਟਾ ਸੇਲ ਕਰਨ ਦਾ ਵੀ ਹੈਗਾ। ਜੇ ਕੋਈ ਚੰਗਾ ਬਾਇਰ ਹੋਇਆ ਤਾਂ ਗੌਰ ਕਰ ਲਿਓ, ਨਿਗਾਹ ਮਾਰ ਲਿਓ ਤੇ ਇਹ ਬੱਚਾ ਦੇ ਦੇਣਗੇ। ਮਜ਼ਬੂਤ ਬਹੁਤ ਆ, ਪਿੱਠ ਪੁੜਾ ਤੁਸੀਂ ਇਹਦਾ ਚੈੱਕ ਕਰੋ, ਕਰੰਟ ਬੜਾ ਗਾ, ਗੁਲਾਬੀਪਣ ਇਹ 'ਚ ਵੀ ਬੜਾ ਗਾ। ਉੱਨੀ ਮਹੀਨਿਆਂ ਦਾ ਬਾਈ ਵਰਗੇ ਦੱਸਦੇ ਆ ਵੀ ਤਰੇਹਠ ਇੰਚ ਹਾਈਟ ਕਰ ਗਿਆ। ਸੋ ਬੰਦੇ ਬੜੇ ਸਾਫ ਸੁਥਰੇ ਆ ਦੋਸਤੋ। ਬਹਿਬਲ ਖੁਰਦ ਪਿੰਡ ਆ ਇਹਨਾਂ ਦਾ, ਬਰਗਾੜੀ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਦੂਰ। ਤੇ ਸਟੱਡ ਸਰਵਿਸ ਵਿਕਰਮ ਦੀ ਓਪਨ ਆ। ਐਸ ਵਛੇਰੇ ਦਾ ਨਾਂ ਰੱਖਿਆ ਇਹਨਾਂ ਨੇ ਬਾਦਸ਼ਾਹ। ਸੋ ਇੰਟਰਵਿਊ ਦੇ ਵਿੱਚ ਗੱਲਬਾਤ ਬਾਈ ਜਗਜੀਤ ਦੇ ਨਾਲ ਆਪਾਂ ਸਾਂਝੀ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਕੁ ਘੋੜੀਆਂ ਇਹ ਤੋਂ ਮੇਟ ਹੋ ਗਈਆਂ। ਹੱਲੇ ਬੰਦਿਆਂ ਨੇ, ਘੋੜੀਆਂ ਮੇਟ ਕਰਾਉਣ ਵਾਲਿਆਂ ਨੇ ਧੱਕੇ ਧੁੱਕੇ ਨਾਲ ਹੀ ਛਡਾ ਲਿਆ, ਬਾਈ ਵਰਗਿਆਂ ਦਾ ਛੱਡਣ ਦਾ ਹਜੇ ਸਟੱਡ ਸਰਵਿਸ ਵਾਸਤੇ ਇਰਾਦਾ ਹੈ ਨਹੀਂ ਸੀ। ਆਜੋ ਫਿਰ ਆਪਾਂ ਕਰੀਏ ਗੱਲਬਾਤ ਬਾਈ ਜਗਜੀਤ ਵਰਗਿਆਂ ਨਾਲ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ। ਜਿੰਨੇ ਵੀ ਘੋੜਿਆਂ ਵਾਲੇ ਭਰਾ ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਆਪਣੇ ਨਾਲ ਜੁੜੇ ਆ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਸਮੁੰਦਰ ਘੋੜੇ ਦਾ ਪੋਤਾ ਦਿਖਾਉਣ ਲੱਗੇ ਆ ਤੇ ਬਹਿਬਲ ਵਾਲੇ ਹੰਸ ਦਾ ਬੱਚਾ ਦਿਖਾਉਣਾ। ਦੋ ਘੋੜੇ ਆਪਾਂ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਵੈਸੇ ਹਾਲੇ ਵਛੇਰੇ ਹੀ ਆ। ਜਿਹੜਾ ਇਹ ਵੱਡਾ ਵਛੇਰਾ ਦਿਖਾਵਾਂਗੇ ਜਿਹਦਾ ਨਾਮ ਬਾਈ ਵਰਗਿਆਂ ਨੇ ਵਿਕਰਮ ਰੱਖਿਆ ਹੈਗਾ, ਇਹ ਚਾਰ ਕੁ ਸਾਲ ਦੀ ਇਹਦੀ ਉਮਰ ਹੋਣ ਵਾਲੀ ਆ। ਤੇ ਦੂਜਾ ਵਛੇਰਾ ਜਿਹੜਾ ਤਕਰੀਬਨ ਉੱਨੀ ਕੁ ਮਹੀਨਿਆਂ ਦਾ ਹੈਗਾ, ਉਹਦਾ ਨਾਮ ਬਾਈ ਵਰਗਿਆਂ ਨੇ ਬਾਦਸ਼ਾਹ ਰੱਖਿਆ। ਦੋਨੇ ਬਹਿਬਲ ਵਾਲੇ ਹੰਸ ਘੋੜੇ ਦੇ ਬੱਚੇ ਆ ਦੋਸਤੋ। ਸੋ ਬਾਈ ਵਰਗਿਆਂ ਦੀ ਹੋਮ ਬਰੀਡ ਆ ਦੋਨੇ ਬੱਚੇ। ਤੇ ਇੱਕ ਗੱਲ ਮੈਂ ਤੁਹਾਨੂੰ ਖਾਸ ਤੌਰ ਤੇ ਦੱਸਣੀ ਚਾਹਣਾ ਸਾਰੇ ਭਰਾਵਾਂ ਨੂੰ ਵੀ ਬਹਿਬਲ ਵਾਲੇ ਹੰਸ ਦੇ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ ਮਾਰਕੀਟ ਦੇ ਆਏ ਵਿੱਚ ਆਏ ਵੇ। ਪਰ ਬਾਈ ਵਰਗੇ ਨਾਲ ਆਪਣੇ ਬਹਿਬਲ ਤੋਂ ਬਾਈ ਹਰਦੇਵ ਬੈਠੇ ਆ ਹੰਸ ਘੋੜੇ ਦੇ ਮਾਲਕ, ਇਹ ਖੁਦ ਵੀ ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਨੇ ਵੀ ਹੁਣ ਤੱਕ ਦੇ ਜਿੰਨੇ ਵੀ ਬੱਚੇ ਆਏ ਆ ਹੰਸ ਦੇ, ਸਭ ਤੋਂ ਵੱਡੀ ਹਾਈਟ ਦਾ ਜਿਹੜਾ ਬੱਚਾ ਹੈਗਾ, ਅੱਜ ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਵਿਕਰਮ ਦੇ, ਤੇ ਬਾਕੀ ਦੀ ਗੱਲਬਾਤ ਬਾਈ ਵਰਗਿਆਂ ਨਾਲ ਕਰਾਂਗੇ ਆਪਾਂ। ਸਭ ਤੋਂ ਵੱਡੀ ਹਾਈਟ ਹੰਸ ਦੇ ਬੱਚਿਆਂ ਚੋਂ ਇਹਨੇ ਹੁਣ ਤੱਕ ਕੀਤੀ ਆ। ਸੋ ਵੀਡੀਓ ਦਰਮਿਆਨ ਆਪਣੇ ਨਾਲ ਬਾਈ ਜਗਜੀਤ ਤੇ ਬਾਈ ਜਗਤਾਰ ਹੋਣਗੇ, ਬ੍ਰਦਰ ਸਟੱਡ ਫਾਰਮ ਪਿੰਡ ਬਹਿਬਲ ਖੁਰਦ, ਵੈਸੇ ਇਹਨੂੰ ਨਿਆਮੀ ਵਾਲਾ ਪਿੰਡ ਦੇ ਨਾਂ ਨਾਲ ਵੀ ਜਾਣਦੇ ਆ। ਬਹਿਬਲ ਕਲਾਂ ਤੇ ਨਾਲ ਗੁਰੂਸਰ ਤੇ ਪਿੰਡ ਆ ਜਿਹੜਾ ਨਿਆਮੀ ਵਾਲਾ, ਇਹ ਨਾਲੋਂ ਇਕੱਠੇ ਇਕੱਠੇ ਪਿੰਡ ਆ ਦੋਸਤੋ। ਸੋ ਬਾਈ ਵਰਗਿਆਂ ਦਾ ਪਹਿਲਾਂ ਸਵਾਗਤ ਕਰਦੇ ਆ ਜਿੰਨੇ ਆਪਣੇ ਨਾਲ ਭਰਾ ਵੀਡੀਓ ਦੇ ਵਿੱਚ ਆਉਣਗੇ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਗਜੀਤ ਬਾਈ, ਭਰਾਵਾਂ ਨੂੰ ਪਹਿਲਾਂ ਤਾਂ ਆਪਣੇ ਜਿੰਨੇ ਨਾਲ ਮਿੱਤਰ ਪਿਆਰੇ ਬੈਠੇ ਆ ਸਾਰਿਆਂ ਬਾਰੇ ਇੰਟਰੋਡਿਊਸ ਕਰਾ ਦਈਏ ਜੀ।
ਹਾਂਜੀ, ਸਭ ਤੋਂ ਪਹਿਲਾਂ ਬਾਈ ਜੀ ਬੇਅੰਤ ਤੁਹਾਡਾ PENDU ZIMIDAAR channel ਤੇ ਤੁਹਾਡਾ ਪਿੰਡ ਆਉਣ ਤੇ ਜੀ ਆਇਆਂ ਕਹਿੰਦੇ ਆ ਜੀ ਤੁਹਾਨੂੰ।
ਹਾਂਜੀ ਬਾਈ, ਧੰਨਵਾਦ ਜੀ।
ਹਾਂਜੀ ਹਾਂਜੀ, ਇਹ ਤਾਂ ਬਾਈ ਹਰਦੇਵ ਜੀ ਹੰਸ ਵਾਲੇ ਘੋੜੇ ਵਾਲੇ ਬਹਿਬਲ ਵਾਲੇ ਜੀ, ਇਹ ਬਾਈ ਦੀਪਾ ਜੀ ਗੁਰੂਸਰ ਤੋਂ ਜੀ, ਸਾਰੇ ਭਰਾ ਜਾਣਦੇ ਆ ਘੋੜੀਆਂ ਵਾਲੇ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ
ਉਹ ਮੇਰੇ ਤਾਇਆ ਜੀ ਦਾ ਬੇਟਾ ਜੀ ਯਾਦਵਿੰਦਰ ਜੀ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਇਹ ਮੁੰਡਾ ਫੈਰੀਅਰ ਹੈ ਜੀ ਗੁਰਪ੍ਰੀਤ ਜੀ।
ਹਾਂਜੀ ਬਾਈ।
ਉਹ ਬੱਬੂ ਹੈ ਜੀ ਮੁੰਡਾ ਆਪਣੇ ਜਿਹੜੇ ਘੋੜੇ ਨੂੰ ਸਾਂਭਦੇ ਆ ਜੀ।
ਠੀਕ ਹੈ ਬਾਈ।
ਉਹ ਉਹ ਵੀ ਮੁੰਡੇ ਦਾ ਨਾਂ ਸੁੰਦਰ ਹੈ ਜੀ, ਉਹ ਆਪਣੇ ਘੋੜੇ ਨੂੰ ਸਾਂਭਦੇ ਆ ਜੀ।
ਠੀਕ ਹੈ ਬਾਈ।
ਇਹ ਮਨਪ੍ਰੀਤ ਜੀ ਆਪਣੇ ਪਿੰਡੋਂ ਹੀ ਮੁੰਡਾ।
ਠੀਕ ਹੈ ਵੀਰ।
ਇਹ ਬਾਈ ਰਾਣਾ ਜੀ ਸਾਡੇ ਘਰਾਂ ਚੋਂ ਮੁੰਡਾ ਜੀ।
ਹਾਂਜੀ,
ਬਾਈ ਜਗਤਾਰ ਜੀ, ਹਾਂਜੀ ਵੱਡੇ ਭਾਈ ਜੀ।
ਇਹ ਤੁਹਾਡੇ ਵੱਡੇ ਭਰਾ ਬਾਈ।
ਇਹ ਬਾਈ ਧਰਮਜੀਤ ਜੀ, ਆ ਸਰਬਜੀਤ ਬਾਈ ਧਰਮਜੀਤ ਦੇ ਛੋਟੇ ਬ੍ਰਦਰ ਰਾਮਿਆਣੇ ਤੋਂ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਓਕੇ ਬਾਈ। ਠੀਕ ਹੈ ਬਾਈ।
ਹਾਂਜੀ,
ਤੇ ਮਗਰ ਬਾਈ ਪਿੱਛੇ ਬੱਚਾ ਪਾਲਟੀ ਬੈਠੀ ਆਪਣੀ ਸਾਰੀ, ਫਾਦਰ ਸਾਹਿਬ ਤੁਹਾਡੇ ਜੀ।
ਇਹ ਸਾਰੇ ਹੀ ਆਪਣੇ। ਹਾਂਜੀ, ਇਹ ਸਰਦਾਰ ਬਲਵਿੰਦਰ ਸਿੰਘ ਜੀ ਮੇਰੇ ਫਾਦਰ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਸਾਰੇ ਬੱਚੇ ਜੀ ਆਪਣੇ ਘੋੜੇ ਦੇ ਪ੍ਰੇਮੀ ਆ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ, ਸਾਰੇ।
ਤੇ ਇਹ ਵੀ ਬੜਾ ਚਾਅ ਕਰਦੇ ਆ ਬਾਈ ਹਨਾ ਜਾਨਵਰਾਂ ਦਾ।
ਹਾਂਜੀ ਹਾਂਜੀ, ਇਹਨਾਂ ਦੇ ਸਕੂਲੋਂ ਆਉਂਦੇ ਆ ਜੀ, ਵੰਡ ਪਾਈ ਵੀ ਆਹ ਘੋੜਾ ਮੇਰਾ ਜੀ, ਆਹ ਵਛੇਰਾ ਮੇਰਾ ਜੀ।
ਠੀਕ ਹੈ ਜੀ।
ਸਕੂਲੋਂ ਆਉਣ ਸਾਰ ਫਿਰ ਇਹ ਪਹਿਲਾਂ ਘੋੜਿਆਂ ਕੋਲੇ ਜਾਂਦੇ ਆ ਜੀ।
ਹਾਂਜੀ ਹਾਂਜੀ। ਬਾਕੀ ਫੋਟੋਆਂ ਫੋਟੋਆਂ ਬਾਈ ਘੋੜਿਆਂ ਨਾਲ ਅੱਜ ਇਹਨਾਂ ਨੇ ਪੂਰੀ ਰੀਝ ਨਾਲ ਕਰਾਈਆਂ ਨੇ, ਚਾਅ ਪੂਰਾ ਕੀਤਾ ਹਨਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਤੇ
ਬਿਲਕੁਲ ਬਾਈ।
ਤੇ
ਆ ਗੁੜੀਆ ਤਾਂ ਜੀ ਗੁਰਦੁਆਰਾ ਸਾਹਿਬ ਤੋਂ ਆ ਕੇ ਸਾਰੇ ਘੋੜਿਆਂ ਨੂੰ ਪ੍ਰਸ਼ਾਦ ਪਾਉਂਦੀ ਹੈ ਜੀ।
ਠੀਕ ਹੈ ਜੀ,
ਜਿਹੜੀ ਕੋਈ ਘੋੜੀ ਮੀਟਿੰਗ ਹੋਣ ਵਾਸਤੇ ਆਉਂਦੀ ਹੈ ਜੀ, ਉਹਨੂੰ ਵੀ ਪ੍ਰਸ਼ਾਦ ਪਾਉਂਦੀ ਹੈ ਜਿਹੜੀ ਇੱਥੇ ਹੁੰਦੀ ਹੈ ਘੋੜੀ ਜੀ।
ਠੀਕ ਹੈ ਜੀ ਬਾਈ, ਬਿਲਕੁਲ ਜੀ, ਚਲੋ ਚੰਗੀ ਗੱਲ ਆ ਬਾਈ।
ਹਾਂਜੀ ਹਾਂਜੀ
ਤੇ ਆਪਣੇ ਪਿੰਡ ਦਾ ਥੋੜਾ ਜਿਹਾ ਐਡਰੈਸ ਕਲੀਅਰ ਕਰ ਦਈਏ ਜੀ, ਬਹਿਬਲ ਖੁਰਦ ਦਾ।
ਹਾਂਜੀ। ਆਪਣਾ ਪਿੰਡ ਜੀ ਬਹਿਬਲ ਖੁਰਦ ਬਰਗਾੜੀ ਤੋਂ ਚਾਰ ਕਿਲੋਮੀਟਰ ਹੈ ਜੀ, ਕੋਟਕਪੂਰੇ ਤੋਂ ਹੈਗਾ ਪੰਦਰਾਂ ਕਿਲੋਮੀਟਰ ਜੀ, ਜੈਤੋ ਤੋਂ ਸੱਤ ਕਿਲੋਮੀਟਰ ਹੈ ਜੀ, ਤੇ ਬਾਜੇਖਾਨੇ ਤੋਂ ਵੀ ਦਸ ਕੁ ਕਿਲੋਮੀਟਰ ਹੈ ਜੀ ਲਗਭਗ।
ਹਾਂਜੀ ਹਾਂਜੀ, ਠੀਕ ਹੈ ਜੀ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ। ਸਾਰੇ ਥਾਂ ਸਿੱਧੀਆਂ ਸੜਕਾਂ ਆਉਂਦੀਆਂ ਜੀ।
ਹਾਂਜੀ ਬਾਈ।
ਹਾਂਜੀ
ਤੇ ਪਹਿਲਾਂ ਬਾਈ ਗੱਲਬਾਤ ਹੁਣ ਆਪਾਂ ਆਪਣੇ ਵਛੇਰੇ ਵਿਕਰਮ ਬਾਰੇ ਕਰ ਲਈਏ ਬਾਈ, ਵੱਡੇ ਬਾਰੇ ਹਨਾ।
ਹਾਂਜੀ ਹਾਂਜੀ।
ਤੇ ਇਹ ਬਾਈ ਹੁਣ ਪ੍ਰੋਪਰ ਕਿੰਨੀ ਉਮਰ ਹੋ ਗਈ, ਕਿੰਨੇ ਮਹੀਨਿਆਂ ਦਾ ਹੋ ਗਿਆ ਬਾਈ?
ਇਹਨੇ ਜੀ ਜੁਲਾਈ ਦੇ ਵਿੱਚ ਚਾਰ ਸਾਲਾਂ ਦਾ ਹੋ ਜਾਣਾ ਜੀ, ਆਹ ਆਉਣ ਵਾਲੀ ਜੁਲਾਈ ਨੂੰ ਜੀ।
ਹਾਂਜੀ ਹਾਂਜੀ ਬਾਈ,
ਤੇ ਇਹਦੀ ਹਾਈਟ ਜੀ ਸੱਤਰ ਹੋ ਗਈ ਜੀ ਪੂਰੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ। ਜਮਾਂ ਸਪੋਟਲੈਸ ਹੈ ਜੀ, ਤੇ ਫੱਟੀ ਵਾਲੀ ਸੱਤਰ ਇੰਚ ਹਾਈਟ ਹੈ ਜੀ।
ਹੂੰ, ਠੀਕ ਹੈ ਬਾਈ।
ਹਾਂਜੀ
ਤੇ ਬਾਕੀ ਇਹਦੀ ਮਾਂ ਬਾਰੇ ਵੀ ਆਪਾਂ ਥੋੜਾ ਜਿਹਾ ਭਰਾਵਾਂ ਨੂੰ ਚਾਨਣਾ ਪਾ ਦਈਏ। ਬਾਪ ਬਾਰੇ ਤਾਂ ਆਪਾਂ ਦੱਸ ਹੀ ਦਿੱਤਾ ਜੀ ਬਾਈ ਵਰਗਿਆਂ ਕੋਲੇ ਜਿਹੜਾ ਹੰਸ ਘੋੜਾ ਜੀ ਬਹਿਬਲ ਵਾਲਾ, ਤੇ ਮਾਂ ਬਾਰੇ ਵੀ ਦੱਸ ਦਈਏ ਭਰਾਵਾਂ ਨੂੰ ਥੋੜਾ ਜਿਹਾ।
ਹਾਂ ਹਾਂਜੀ ਹਾਂਜੀ। ਇਹਦੀ ਮਾਂ ਜੀ ਆਪਣੇ ਘਰੇ ਚੌਂਹਠ ਇੰਚ ਹਾਈਟ ਹੈ ਜੀ ਇਹਦੀ ਮਾਂ ਦੀ।
ਹਾਂਜੀ
ਦੁਧੀਆ ਘੋੜੀ ਹੈ ਜੀ, ਨੀਲੀ ਦੁਧੀਆ।
ਹਾਂਜੀ
ਤੇ ਇਹਦੀ ਮਾਂ ਦਾ ਬਲੱਡ ਲਾਈਨ ਹਬੋਰ ਵਾਲੀ ਹੈ ਜੀ, ਜਿਹੜਾ ਬਾਦਲ ਘੋੜੇ ਦੀ ਬੱਚੀ ਆ, ਜਿਹੜਾ ਅਖੀਰ ਤੇ ਜੀ ਉਹ ਭੀਮੇ ਕੋਲੇ ਰਮਾਣੀ ਪੂਰਾ ਹੋ ਗਿਆ ਸੀ ਘੋੜਾ ਜੀ।
ਹਾਂਜੀ। ਭੀਮੇ ਕੋਲੇ ਵਗ ਗਿਆ, ਰਮਾਣੇ ਵਗ ਗਿਆ ਸੀ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਤੇ ਪੰਜ ਸਾਲ ਘੋੜਾ ਉਹ ਚੈਂਪੀਅਨ ਰਿਹਾ ਜੀ, ਲਗਾਤਾਰ ਸਟੇਟ ਚੈਂਪੀਅਨ ਘੋੜਾ ਰਿਹਾ ਉਹ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਉਹ ਘੋੜੇ ਦੀ ਪਿੱਛੇ ਤੋਂ ਲਾਈਨ ਕਿਹੜੀ ਹੈ ਜੀ?
ਉਹ ਘੋੜੇ ਦੀ ਪਿੱਛੇ ਤੋਂ ਲਾਈਨ ਭਾਗਸਰ ਵਾਲੇ ਘੋੜੇ ਦੇ ਆਈ, ਉਹ ਵੱਡੇ ਘੋੜੇ ਦਾ ਪੁੱਤ ਸੀ ਭਾਗਸਰ ਵਾਲੇ ਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਇਹ ਵੀ ਬਾਈ ਜਿਹੜੀ ਇਹ ਮਾਂ ਗੀ ਆਪਣੇ ਘਰ ਜਾਮਾ ਜਾਂ ਇਹ ਖਰੀਦੀ ਸੀ ਆਪਾਂ ਘੋੜੀ?
ਹਾਂਜੀ, ਇਹ ਆਪਣੇ ਘਰ ਜੰਮ ਹੈ ਜੀ।
ਠੀਕ ਹੈ ਜੀ।
ਇਹ ਇਹਦੀ ਮਾਂ ਦੀ ਜਿਹੜੀ ਇਹਦੀ ਘੋੜੇ ਦੀ ਨਾਨੀ ਸੀ, ਉਹ ਸਾਹੋ ਵਾਲੇ ਘੋੜੇ ਦੀ ਧੀ ਸੀ ਵੱਡੇ।
ਹਾਂਜੀ। ਅੱਛਾ, ਉਹ ਆਪਣੇ ਘਰੇ ਹੀ ਸੀ ਜੀ।
ਹਾਂਜੀ, ਉਹ ਵੀ ਆਪਣੇ ਘਰੇ ਸੀ ਜੀ।
ਠੀਕ ਹੈ ਜੀ।
ਹਾਂਜੀ
ਸੋ ਜਿਹੜਾ ਪਿੱਛੇ ਤੋਂ ਘੋੜੇ ਦਾ ਖਾਨਦਾਨ ਆ ਬਾਈ, ਉਹ ਆਪਣੇ ਕੋਲੇ ਹੀ ਆ ਮਾਂ ਵਾਲੇ ਪਾਸੋਂ ਜੇ ਆਪਾਂ ਦੇਖੀਏ ਹਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਮਾਂ ਆਪਾਂ ਭਰਾਵਾਂ ਨੂੰ ਦਿਖਾਈ ਦਿੱਤੀ ਵੀਡੀਓ ਦੇ ਵਿੱਚ, ਚੰਗੀ ਹਾਈਟ ਦੀ, ਚੰਗੀ ਬਿਲਡ ਬਾਡੀ ਦੀ, ਖੁੱਲੀ ਸ਼ਕੀਨ ਘੋੜੀ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕਰੈਕਟਰ ਬਾਈ ਜੇ ਦੇਖੀਏ ਮਾਰਵਾੜੀ ਸਟਰਕਚਰ ਆ ਜੀ ਇਹਦਾ ਸਾਰਾ ਘੋੜੀ ਦਾ।
ਹਾਂਜੀ ਹਾਂਜੀ ਹਾਂਜੀ। ਘੋੜੀ ਦਾ ਸਟਰਕਚਰ ਮਾਰਵਾੜੀ ਹੈ ਜੀ।
ਹਾਂਜੀ ਹਾਂਜੀ ਬਾਈ। ਬਾਈ ਇਹ ਫਿਰ ਮੰਨ ਲਓ ਸ਼ੁਰੂ ਤੋਂ ਹੀ ਬੱਚੇ ਨੇ ਇਸ ਘੋੜੀ ਨੇ ਆਪਣੇ ਕੋਲੇ ਦਿੱਤੇ ਆ ਹਨਾ।
ਹਾਂਜੀ
ਇਹ ਮੰਨ ਲਓ ਇਹ ਵਿਕਰਮ ਤੋਂ ਪਹਿਲਾਂ ਵੀ ਇਸ ਘੋੜੀ ਤੋਂ ਆਪਾਂ ਬੱਚਾ ਜਿਹੜਾ ਲਿਆ ਕੋਈ?
ਹਾਂਜੀ ਹਾਂਜੀ। ਉਦੋਂ ਪਹਿਲਾਂ ਤਿੰਨ ਸੂਏ ਸੂਈ ਆ ਜੀ, ਬਸ਼ੇਰੀਆਂ ਦਿੱਤੀਆਂ ਸੀ ਇਹਨੇ ਜੀ।
ਹਾਂਜੀ ਬਾਈ। ਠੀਕ ਹੈ ਜੀ।
ਹਾਂ, ਇੱਕ ਬਸ਼ੇਰੀ ਤਾਂ ਜੀ ਪੂਰੀ ਹੋ ਗਈ ਸੀਗੀ ਜੀ, ਤੇ ਇੱਕ ਬਸ਼ੇਰੀ ਇਹਦੀ ਹੀਰ ਕੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ। ਤੇ ਇੱਕ ਬਸ਼ੇਰੀ ਇਹਦੀ ਕੋਟਕਪੂਰੇ ਆ ਜੀ।
ਠੀਕ ਹੈ ਬਾਈ।
ਹਾਂਜੀ
ਉਦੋਂ ਬਾਅਦ ਚੋਂ ਫਿਰ ਇਹ ਵਿਕਰਮ ਦਾ ਜਨਮ ਹੋਇਆ।
ਹਾਂਜੀ, ਵਿਕਰਮ ਦਾ ਜਨਮ ਹੋਇਆ ਜੀ।
ਠੀਕ ਹੈ ਬਾਈ,
ਨਹੀਂ, ਇਹ ਜਿਹੜੀ ਬਸ਼ੇਰੀ ਆਪਾਂ ਕੋਟਕਪੂਰੇ ਦਿੱਤੀ, ਉਦੋਂ ਪਹਿਲਾਂ ਹੋਇਆ ਜੀ ਵਿਕਰਮ ਦਾ ਜਨਮ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜਗਜੀਤ ਬਾਈ ਕਿਵੇਂ ਵਿਚਾਰ ਕਿਵੇਂ ਬਣਿਆ ਸੀ, ਜਿਵੇਂ ਤੁਸੀਂ ਪਹਿਲਾਂ ਵੀ ਦੇਖੋ ਤਿੰਨ ਚਾਰ ਬੱਚੇ ਉਸ ਘੋੜੀ ਤੋਂ ਲਏ, ਤੁਹਾਡਾ ਹੰਸ ਤੋਂ ਘੋੜੀ ਮੇਟ ਕਰਾਉਣ ਦਾ ਬਾਈ ਕਿਵੇਂ ਮਨ ਬਣਿਆ?
ਕੀ ਮਨ ਦੇ ਵਿੱਚ ਖਿਆਲ ਆਇਆ?
ਸਾਨੂੰ ਤਾਂ ਬਾਈ ਜੀ ਬਸ ਸਮਝ ਲਓ ਵੀ ਇੱਕ ਬਹੁਤ ਵਧੀਆ ਸਹੂਲਤ ਹੈ ਜੀ ਇੱਥੇ।
ਠੀਕ ਹੈ ਜੀ।
ਬਾਈਆਂ ਕੋਲੇ ਇੱਕ ਇਦੋਂ ਹੰਸ ਤੋਂ ਪਹਿਲਾਂ ਘੋੜਾ ਹੁੰਦਾ ਸੀਗਾ ਜੀ, ਪਹਿਲਾਂ ਉਹਦੇ ਤੋਂ ਆਪਾਂ ਘੋੜੀ ਮੇਟ ਕਰਾਉਂਦੇ ਸੀਗੇ ਜੀ, ਫੇਰ ਇਹ ਹੰਸ ਤੋਂ ਘੋੜੀਆਂ ਮੇਟ ਕਰਾਉਂਦੇ ਸੀ ਜੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਅਤੇ ਹੰਸ ਦਾ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਕਿੰਨੇ ਚੰਗੇ ਆ ਰਹੇ ਆ ਜੀ, ਹਰੇਕ ਸ਼ੋਅ ਕੁਆਲਿਟੀ ਦੇ ਬੱਚੇ ਸ਼ੋਅ ਦੇ ਵਿੱਚ ਇਹਦੇ ਲੜਦੇ ਹੰਸ ਦੇ ਬੱਚੇ ਜੀ।
ਹਾਂਜੀ ਹਾਂਜੀ ਬਾਈ, ਬਿਲਕੁਲ। ਹਾਂਜੀ ਬਾਈ।
ਅਤੇ ਇਸ ਕਰਕੇ ਸਾਡਾ ਵਿਚਾਰ ਬਣਿਆ ਜੀ ਵੀ ਆਪਾਂ ਹੰਸ ਤੋਂ ਘੋੜੀ ਮੇਟ ਕਰਾਈਏ।
ਹਾਂ, ਕੁਛ ਤਾਂ ਬਾਈ ਵਰਗਿਆਂ ਨਾਲ ਤੁਹਾਡਾ ਪਹਿਲਾਂ ਹੀ ਸਹਿਚਾਰ ਆ ਜੀ, ਕੁਛ ਬਾਕੀ ਘੋੜੇ ਦੇ ਰਿਜ਼ਲਟ ਚੰਗੇ ਤੁਸੀਂ ਦੇਖੇ ਸੀ, ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹੀ ਆ ਜੀ ਅੱਜ ਕੱਲ੍ਹ, ਹਨਾ।
ਹਾਂ ਹਾਂਜੀ ਹਾਂਜੀ ਬਾਈਆਂ ਦਾ, ਹਾਂਜੀ ਹਾਂਜੀ। ਬਾਕੀ ਜੀ ਬਾਈਆਂ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਜੀ ਅਤੇ ਬਹੁਤ ਵਧੀਆ ਬੰਦੇ ਆ ਇਹ ਜੀ, ਵੀ ਕਿਸੇ ਪੱਖੋਂ ਵੀ ਹੱਕ ਸਾਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਜੀ, ਬਹੁਤ ਕੁਛ ਜਾ ਕੇ ਸਿੱਖੀ ਦਾ ਬਾਈਆਂ ਕੋਲੇ ਬੈਠ ਜਾਈਦਾ ਜਾ ਕੇ ਜੀ।
ਠੀਕ ਹੈ ਜੀ ਬਾਈ। ਹਾਂਜੀ ਬਾਈ। ਹਾਂਜੀ।
ਹਾਂਜੀ,
ਤੇ ਬਾਈ ਗੈਪ ਵੀ ਆਪਣੇ ਪਿੰਡ ਦਾ ਥੋੜਾ ਹੀ ਆ ਬ- ਦੋ ਦੋ ਕਿਲੋਮੀਟਰ ਦਾ ਫਾਸਲਾ ਬਾਈ।
ਦੋ ਕਿਲੋਮੀਟਰ ਦਾ ਗੈਪ ਹੈ ਜੀ। ਹਾਂਜੀ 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 ਹਾਂਜੀ
ਉਹੀ ਗੱਲ ਆ ਗਈ ਨਾ ਬਾਈ, ਤੁਹਾਨੂੰ ਨੇੜੇ ਇਸ ਚੀਜ਼ ਦਾ ਸੁੱਖ ਵੀ ਬਹੁਤ ਆ, ਹਨਾ, ਬਾਕੀ ਹੋਰ ਵੀ ਭਰਾਵਾਂ ਨੂੰ।
ਬੜਾ ਸੌਖ ਹੈ ਜੀ। ਹਾਂਜੀ ਹਾਂਜੀ
ਤੇ ਬਾਈ ਵਰਗੇ ਵੈਸੇ ਵੀ ਸਹਿਚਾਰ ਵਾਲੇ ਬੰਦੇ ਆ, ਕੋਈ ਐ ਨਹੀਂ ਹੈਗਾ ਵੀ ਘੋੜੀ ਕਿਸੇ ਭਰਾ ਨੇ ਮੇਟ ਕਰਾਉਣੀ ਆ ਕਿਤੇ ਇਹਨਾਂ ਨੇ ਕੋਈ ਉਹ ਕਿੰਤੂ ਪਰੰਤੂ ਵਾਲੀ ਗੱਲ ਕੋਈ ਇਹਨਾਂ ਕੋਲੇ ਵੀ ਹੈ ਨਹੀਂ, ਹਨਾ।
ਹਾਂਜੀ ਹਾਂਜੀ। ਨਾ ਜੀ ਨਾ, ਜਮਾਂ ਹੀ ਹੈ ਨਹੀਂ ਜੀ।
ਹੂੰ।
ਦੋ ਦੋ ਤਿੰਨ ਤਿੰਨ ਵਾਰੀ ਵੀ ਘੋੜੀ ਜਾ ਵੜਦੀ ਹੈ, ਕਿਤੇ ਮੱਥੇ ਵੱਟ ਨਹੀਂ ਪਾਇਆ ਬਾਈਆਂ ਨੇ ਜੀ, ਜਮਾਂ ਹੀ ਜੀ।
ਠੀਕ ਹੈ ਬਾਈ। ਤੇ ਬੱਚਾ ਜਗਜੀਤ ਬਾਈ ਜਦੋਂ ਪੈਦਾ ਹੋਇਆ ਸੀ, ਇਹ ਇਹਦਾ ਜੰਮਦੇ ਦਾ ਸਾਈਜ਼ ਹੀ ਵੱਡਾ ਸੀ ਜਾਂ ਉਦੋਂ ਤੁਹਾਨੂੰ ਐ ਦੇਖਣ ਨੂੰ ਇਹ ਦੱਸਦਾ ਸੀ, ਆਪ ਦਿੱਖ ਦਿੰਦਾ ਸੀ ਵੀ ਕੱਦ ਬਹੁਤ ਕਰੂ, ਜਾਂ ਬਾਅਦ ਦੇ ਵਿੱਚ ਜ਼ਿਆਦਾ ਕੱਦ ਵਾਲੇ ਪਾਸੇ ਨੂੰ ਗਿਆ ਬਾਈ?
ਇਹ ਜੀ ਇੱਕੋ ਰਾਤ ਦੋ ਘੋੜੀਆਂ ਸੂਈਆਂ ਸੀਗੀਆਂ ਜੀ, ਉਹਨੇ ਵੀ ਬਛੇਰਾ ਦਿੱਤਾ ਸੀ ਅਤੇ ਇਹਨੇ ਵੀ ਬਛੇਰਾ ਦਿੱਤਾ ਸੀ, ਆਪਣੇ ਘਰੇ ਹੀ ਸੂਈਆਂ ਸੀਗੀਆਂ ਜੀ।
ਅੱਛਾ ਜੀ। ਆਪਣੇ ਘਰੇ ਹੀ ਸੂਈਆਂ ਸੀ ਦੋਨੇ? ਹਾਂਜੀ।
ਉਹ ਜੈਵੀਰ ਦਾ ਬੱਚਾ ਸੀਗਾ ਜੀ, ਇਹ ਇਹਦਾ ਹੰਸ ਦਾ ਬੱਚਾ ਸੀਗਾ ਜੀ।
ਹਾਂਜੀ। ਠੀਕ ਹੈ ਬਾਈ।
ਪਹਿਲਾਂ ਤਾਂ ਜੀ ਦੋਨੇ ਹੀ ਰੱਖੇ ਵੇ ਸੀਗੇ, ਫਿਰ ਥੋੜ੍ਹਾ ਜਿਹਾ ਫਿਰ ਇੱਕ ਰੱਖ ਲਿਆ ਜੀ, ਊਂ ਹੀ ਬਸ ਇਹਦਾ ਮੋਹ ਹੀ ਬਾਹਲਾ ਹੋ ਗਿਆ ਜੀ ਘੋੜੇ ਦਾ, ਅਤੇ ਇੱਕ ਸਾਨੂੰ ਸੋਹਣਾ ਲੱਗਾ ਜੀ ਬਾਡੀ ਸਟਰਕਚਰ ਇਹਦਾ, ਅਤੇ ਤਾਂ ਕਰਕੇ ਫਿਰ ਇਹ ਅਸੀਂ ਰੱਖ ਲਿਆ ਸੀਗਾ ਘਰੇ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਉਦੋਂ ਪਹਿਲਾਂ ਵੀ ਘੋੜਾ ਰੱਖਦੇ ਰਹੇ ਆਪਾਂ ਕੋਈ?
ਨਹੀਂ ਜੀ, ਪਹਿਲਾ ਘੋੜਾ ਰੱਖਿਆ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਕੇਰਾਂ ਤਾਂ ਰਿਕਾਰਡ ਤੋੜਤੇ ਨੇ ਸਾਰੇ, ਹਨਾ, ਜਿਵੇਂ ਪਹਿਲਾ ਘੋੜਾ ਤੁਸੀਂ ਰੱਖਿਆ।
ਹਾਂਜੀ ਹਾਂਜੀ ਬਸ ਇਹ ਪਰਮਾਤਮਾ ਦੀ ਗ ਦੇਣ ਆ ਜੀ।
ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ।
ਹਾਂਜੀ, ਜਿਹਨੇ ਆਪਾਂ ਨੂੰ ਬਖਸ਼ਿਆ। ਹਾਂਜੀ
ਤੇ ਬਾਈ ਫੀਸ ਫਿਰ ਹੁਣ ਇਹਦੀ ਜਿਵੇਂ ਆਪਾਂ ਸਟੱਡ ਸਰਵਿਸ ਓਪਨ ਕੀਤੀ ਆ, ਮੇਰਾ ਖਿਆਲ ਆ ਕੁਛ ਕੁ ਘੋੜੀਆਂ ਪਹਿਲਾਂ ਤੁਸੀਂ ਮੇਟ ਵੀ ਕਰਾਤੀਆਂ, ਪਰ ਸੋਸ਼ਲ ਮੀਡੀਆ ਤੇ ਅੱਜ ਆਪਾਂ ਪਹਿਲੀ ਵਾਰ ਦਿਖਾ ਰਹੇ ਹਾਂ ਘੋੜਾ।
ਹਾਂਜੀ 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 ਇਹਦੀ ਫੀਸ ਆਪਣੀ ਇੱਕੀ ਹਜ਼ਾਰ ਰੁਪਈਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ ਅਤੇ ਇਹਦੇ ਤੋਂ ਤੀਹ ਕੁ ਘੋੜੀਆਂ ਗੱਭਣ ਹੋ ਗਈਆਂ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਕੀ ਡਾਕਟਰ ਸਾਹਿਬ ਤਾਂ ਇੱਥੇ ਆਪਣੇ ਕੋਲੇ ਆਉਂਦੇ ਹੀ ਰਹਿੰਦੇ ਆ, ਹਨਾ, ਏਰੀਆ ਹੀ ਇਹੋ ਜਿਹਾ, ਡਾਕਟਰ ਤਾਂ ਇੱਥੇ ਸਹੂਲਤ ਫੁੱਲ ਆ ਬਾਈ, ਹਨਾ।
ਹਾਂਜੀ ਹਾਂਜੀ ਇਹ ਤਾਂ ਜੀ ਸਾਡੇ ਬਲਾਕ ਨੂੰ ਹੀ ਬਹੁਤ ਵਧੀਆ ਸਹੂਲਤ ਹੈ ਜੀ, ਸਾਡੇ ਬਹੁਤ ਵਧੀਆ ਡਾਕਟਰ ਸਾਹਿਬ ਆ ਜੀ ਨੇੜੇ ਤੇੜੇ ਸਾਰੇ।
ਹਾਂਜੀ ਬਾਈ। ਹੂੰ।
ਅਤੇ ਵੱਡਾ ਕਾਰਨ ਵੀ ਇਹੀ ਹੈ ਜੀ, ਇੱਥੇ ਸਾਰੇ ਨੇੜੇ ਨੇੜੇ ਵੱਡੇ ਘੋੜੇ ਖੜ੍ਹੇ ਆ ਜੀ, ਚ ਵੀ ਡਾਕਟਰਾਂ ਦੀ ਸਹੂਲਤ ਸਾਡੇ ਬਲਾਕ 'ਚ ਵਧੀਆ ਜੀ।
ਠੀਕ ਹੈ ਬਾਈ। ਹੂੰ। ਬਾਈ ਜਿਹੜਾ ਇਹਦਾ ਪਹਿਲਾ ਰਿਜ਼ਲਟ ਆਉਣਾ ਕਿਹੜੇ ਮਹੀਨਿਆਂ ਦੇ ਵਿੱਚ ਆਊਗਾ?
ਉਹ ਜੀ ਤਕਰੀਬਨ ਇਹਦਾ ਨਵੰਬਰ ਦੇ ਆਸੇ-ਪਾਸੇ ਜੇ ਰਿਜ਼ਲਟ ਆ ਜਾਊਗਾ ਜੀ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ।
ਅਤੇ ਕਿਉਂਕਿ ਜਨਵਰੀ ਤੋਂ ਆਹ ਦਸੰਬਰ ਦੇ ਐਂਡ 'ਚ ਇਹਦੀ ਸ਼ੁਰੂ 'ਚ ਕੀਤੀ ਹੈ ਮੀਟਿੰਗ ਜੀ, ਅਤੇ ਉਦੋਂ ਹੀ ਬਸ ਘੋੜੀਆਂ ਮੇਟ ਹੋਈਆਂ ਜੀ।
ਹਾਂਜੀ।
ਜ਼ਿਆਦਾ ਤਾਂ ਜੀ ਆਹ ਤਲਵੰਡੀ ਵਾਲੇ ਛੇ ਫਰਵਰੀ ਤੋਂ ਬਾਅਦ ਉੱਥੇ ਜਦੋਂ ਘੋੜਾ ਲੈ ਗਏ, ਉਦੋਂ ਬਾਅਦ ਘੋੜੀਆਂ ਮੇਟ ਹੋਈਆਂ ਜੀ ਬਹੁਤ।
ਆ ਉਦੋਂ ਪਹਿਲਾਂ ਤਾਂ ਆਪਾਂ
ਉੱਥੇ ਮੇਲੇ 'ਤੇ ਬਹੁਤ ਦੇਖਿਆ ਘੋੜਾ, ਪਹਿਲਾਂ ਬਾਹਰ ਨਹੀਂ ਸ਼ੋਅ ਹੋਇਆ ਸੀ।
ਪਹਿਲਾਂ ਕਦੇ ਸ਼ੋਅ ਨਹੀਂ ਕੀਤਾ ਬਾਹਰ, ਉਦੋਂ ਬਾਅਦ ਚੋਂ ਫਿਰ ਘੋੜੀਆਂ ਜ਼ਿਆਦੇ ਹੋਈ।
ਹਾਂਜੀ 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 ਹਾਂਜੀ। ਹੁਣ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਜੀ, ਉਵੇਂ ਉਵੇਂ ਲੋਕ ਆਈ ਜਾਂਦੇ ਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਕੀ ਥੋੜ੍ਹੀ ਜਿਹੀ ਗੱਲਬਾਤ ਬਾਈ ਆਪਾਂ ਹਰਦੇਵ ਨੂੰ ਪੁੱਛ ਲਈਏ। ਬਾਈ ਜੀ, ਤੇ ਕਿਵੇਂ ਤੁਹਾਨੂੰ ਬੱਚੇ ਤੁਸੀਂ ਹੰਸ ਦੇ ਹੋਰ ਵੀ ਬਹੁਤ ਟੌਪ ਕਲਾਸ ਬੱਚੇ ਆ ਗਏ, ਰਿਜ਼ਲਟ ਦਿਨੋਂ
ਹਾਂਜੀ
ਹਾਂਜੀ ਹਾਂਜੀ ਇਹ ਹਾਂਜੀ, ਆਲਰੇਡੀ ਹੁਣ ਤਿੰਨ ਬੱਚੇ ਚੱਲ ਰਹੇ ਜੀ, ਅਤੇ ਬਾਕੀ ਹੁਣ ਅਗਲੇ ਸਾਲ 'ਚ ਤਿੰਨ ਬੱਚੇ ਹੋਰ ਇਹਦੇ ਹੋ ਜਾਣਗੇ ਸਪੀਡ।
ਦਿਨ ਚੰਗੇ ਆਈ ਜਾਂਦੇ ਆ ਜੀ, ਬਹੁਤ ਨਾਮ ਹੋ ਗਿਆ ਨਾ ਘੋੜੇ ਦਾ। ਹਾਂਜੀ। ਠੀਕ ਹੈ ਬਾਈ। ਜਿਹੜੇ ਮੰਨ ਲਓ ਸਾਹਣ ਘੋੜੇ ਬਣ ਕੇ ਤਿਆਰ ਹੋ ਗਏ ਜੀ, ਇੱਕ ਤਾਂ ਆਪਣਾ ਹੁਸ਼ਿਆਰਪੁਰ ਵਾਲਾ ਹੋ ਗਿਆ ਜੀ।
ਹਾਂਜੀ ਹਾਂ। ਹਾਂਜੀ, ਸਿਆਲਕੋਟ ਤੋਂ। ਇੱਕ ਹੁਸ਼ਿਆਰਪੁਰ ਹੋ ਗਿਆ, ਇੱਕ ਬਾਈ ਮਿੰਟੂ ਕੋਲੇ ਹੋ ਗਿਆ ਜੀ ਚੀਨਾ, ਇੱਕ ਇਹ ਬਾਈ ਕੋਲੇ ਹੋ ਗਿਆ ਜੀ।
ਹਾਂਜੀ, ਤੇ ਇੱਕ ਇਹ ਹੋ ਗਏ।
ਹਾਂ,
ਠੀਕ ਹੈ ਜੀ। ਜਿਹੜੇ ਮੰਨ ਲਓ ਵੀ ਅੱਗੇ ਸਟੱਡ ਸਰਵਿਸ ਦੇਣ ਲੱਗ ਗਏ ਘੋੜੇ ਹਨਾ, ਤਿਆਰ ਹੋ ਗਏ, ਤਿੰਨ ਤਾਂ ਸਾਹਮਣੇ ਹੁਣ ਪ੍ਰੂਵ ਹੋ ਗਏ ਨਾ।
ਦੇਣ ਲੱਗ ਗਏ ਜੀ। ਹਾਂਜੀ ਹਾਂ, ਤਿੰਨ ਸਾਹਮਣੇ ਹੁਣ। ਹਾਂਜੀ,
ਹਾਂਜੀ ਬਾਈ। ਤੇ ਮੈਂ ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਜੀ ਵੀ ਜਿੰਨੇ ਘੋੜੇ ਪਹਿਲਾਂ ਦੂਜੇ ਤਿਆਰ ਹੋਏ ਆ ਜੀ, ਉਹਨਾਂ ਚੋਂ ਮੇਰਾ ਖਿਆਲ ਆ ਹੁਣ ਤੱਕ ਦੇ ਸਭ ਤੋਂ ਵੱਡੇ ਬੱਚਾ, ਹਾਈਟ ਜ਼ਿਆਦਾ ਹੈ ਜੀ।
ਸਭ ਤੋਂ ਹਾਂ ਹਾਂ ਹਾਈਟ ਇਹਦੀ ਜ਼ਿਆਦਾ ਜੀ, ਹਾਈਟ ਇਹਦੀ ਜ਼ਿਆਦਾ ਜੀ।
ਬਾਕੀ ਮੰਨ ਲਓ ਬਾਡੀ ਸਟਰਕਚਰ, ਲੈਂਥ ਲੂੰਥ।
ਹਾਂਜੀ, ਬਾਕੀ ਬਾਕੀ ਸਾਰੇ ਵਧੀਆ ਹੋਈ ਅਤੇ ਬਾਕੀ ਹਾਈਟ ਇਹਦੀ ਜ਼ਿਆਦਾ ਜੀ।
ਹਾਂਜੀ। ਹਾਂਜੀ ਬਾਈ।
ਹਾਂਜੀ ਹਾਂ।
ਠੀਕ ਹੈ ਜੀ ਬਾਈ। ਤੇ ਬਾਈ ਕਿਵੇਂ ਦਾ ਫੀਲ ਹੁੰਦਾ ਤੁਹਾਨੂੰ ਫਿਰ ਦੇਖ ਕੇ? ਬਾਕੀ ਤੁਹਾਡੇ ਗੁਆਂਢ ਪਿੰਡ ਆ ਬਾਈ, ਨੇੜੇ ਹੀ ਆ ਤੁਹਾਡੇ।
ਸਾਨੂੰ ਬਹੁਤ ਵਧੀਆ ਫੀਲ ਹੁੰਦਾ ਜੀ, ਅਤੇ ਭਰਾਵਾਂ 'ਚ ਬਹਿ ਕੇ ਗੱਲ ਹੁੰਦੀ ਹੈ ਨਾ, ਬਹੁਤ ਵਧੀਆ ਫੀਲ ਹੁੰਦਾ।
ਹਾਂਜੀ। ਹਾਂਜੀ। ਹਾਂਜੀ ਬਾਈ, ਫਿਰ ਬੰਦੇ ਦਾ ਹੌਸਲਾ ਵੀ ਦੁੱਗਣਾ ਹੁੰਦਾ ਨਾ ਉਸ ਗੱਲ ਨਾਲ।
ਹਾਂਜੀ ਹਾਂ, ਹੌਸਲਾ ਵੱਧਦਾ। ਹਾਂਜੀ ਹਾਂਜੀ।
ਠੀਕ ਹੈ ਜੀ ਬਾਈ। ਤੇ ਜਗਜੀਤ ਵੀਰੇ, ਇੱਕ ਆਪਾਂ ਜਿਹੜਾ ਦੂਜਾ ਵਛੇਰਾ ਹੰਸ ਘੋੜੇ ਦਾ ਹੀ ਫਿਲਮਾਇਆ ਬਾਈ, ਉਹਦੇ ਬਾਰੇ ਵੀ ਦੱਸੋ।
ਹਾਂਜੀ। ਉਹਦੀ ਉੱਨੀ ਮਹੀਨਿਆਂ ਦੀ ਏਜ ਹੈ ਜੀ, ਹੰਸ ਦਾ ਹੀ ਬੱਚਾ ਜੀ।
ਹਾਂਜੀ।
ਅਤੇ ਉਹਦੀ ਮਾਂ ਵੀ ਹਬੋਰ ਲਾਈਨ ਦੀ ਸੀ ਜੀ।
ਠੀਕ ਹੈ ਬਾਈ।
ਉਹ ਪੂਰੀ ਹੋ ਗਈ ਸੀ ਆਪਣੇ ਘਰੇ ਹੀ। ਅਤੇ
ਉਹ ਬੱਚਾ ਵੀ ਆਪਣੇ ਘਰੇ ਹੀ ਜੰਮਿਆ ਬਾਈ ਹਨਾ?
ਹਾਂਜੀ, ਉਹ ਵੀ ਆਪਣੇ ਘਰੇ ਹੀ ਜੰਮਿਆ ਜੀ।
ਠੀਕ ਹੈ ਬਾਈ। ਉਹਦੀ ਮਾਂ ਨੌਕਰੀ ਆ ਜਾਂ
ਅਤੇ ਨਹੀਂ, ਉਹਦੀ ਮਾਂ ਸੀਗੀ ਸਜਾਫ ਜੀ।
ਪੰਜਾਬ ਸੀ?
ਹਾਂਜੀ, ਨੀਲੀ ਕਹ ਸਜਾਫ ਸੀਗੀ ਜੀ।
ਠੀਕ ਹੈ ਬਾਈ।
ਦੁਧੀਆ ਸੀ।
ਹਾਂ, ਨੀਲੀ ਵਧੀਆ।
ਅੱਛਾ ਅੱਛਾ ਜੀ, ਵਧੀਆ ਘੋੜੀ।
ਹਾਂਜੀ
ਨੀਲੀ ਤੋਂ ਚਿੱਟੀ ਹੋਈ ਵੀ ਸੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਹਾਂ, ਉਹ ਵੀ ਬਾਈ ਹਾਈਟ ਹੁਈਟ ਚੰਗੀ ਕਰ ਗਿਆ ਉਹ, ਮਜ਼ਬੂਤੀ 'ਚ ਵੈਸੇ ਉਹ ਜ਼ਿਆਦੇ ਆ ਹਨਾ ਉਸ ਲੋਟ, ਜਿਹੜਾ ਉਹਦਾ ਸਟਰਕਚਰ ਆ, ਜੋੜ ਹੱਡ ਗੋਡੇ ਉਹਦੇ ਖੁੱਲੇ ਆ।
ਹਾਂਜੀ ਹਾਂਜੀ। ਉਹ ਜੀ ਜਮਾਂ ਆਪਦੇ ਦਾ ਦਾਦੇ ਦਾ ਵਰਗਾ ਜੀ, ਸਮੁੰਦਰ ਵਰਗਾ ਜੀ ਉਹ।
ਹੂੰ ਹੂੰ।
ਉਹਦੀ ਖੜਨੀ, ਗਰਦਨ, ਸਾਰਾ ਹੀ ਮਜ਼ਬੂਤੀਆਂ ਉਹਦੀਆਂ ਸਮੁੰਦਰ ਵਰਗੀਆਂ ਜੀ।
ਹਾਂ ਬਾਈ।
ਹਾਂਜੀ ਹਾਂਜੀ।
ਉਹਦਾ ਨਾਮ ਮੇਰਾ ਖਿਆਲ ਆ ਤੁਸੀਂ ਬਾਦਸ਼ਾਹ ਰੱਖਿਆ ਹਨਾ?
ਉਹਦਾ ਨਾਮ ਬਾਦਸ਼ਾਹ ਰੱਖਿਆ ਜੀ। ਹਾਂਜੀ।
ਹੂੰ। ਬਾਈ ਉਹ ਵੀ ਫਿਰ ਅੱਗੇ ਆਪਾਂ ਤਿਆਰ ਕਰਨਾ ਸਟੱਡ ਸਰਵਿਸ ਵਾਸਤੇ।
ਹਾਂ, ਊਂ ਤਾਂ ਪਰ ਜੇ ਕੋਈ ਚੰਗਾ ਵਧੀਆ ਬੰਦਾ ਉਹ ਸਾਂਭਣ ਵਾਲਾ ਜੀ, ਅਤੇ ਸੇਲ ਦਾ ਵਿਚਾਰ ਵੀ ਹੈਗਾ ਜੀ।
ਹਾਂਜੀ ਬਾਈ। ਠੀਕ ਆ ਬਾਈ।
ਹਾਂਜੀ
ਮੰਨ ਲਓ ਜੇ ਕੋਈ ਬੰਦਾ ਅੱਗੇ ਤਿਆਰ ਕਰਨਾ ਚਾਹੁੰਦਾ ਲਿਜਾ ਕੇ, ਕੋਈ ਸਾਂਭਣ ਵਾਲਾ ਬੰਦਾ ਹੋਇਆ ਤਾਂ ਗੱਲਬਾਤ ਉਹਦੀ ਹੋਈ।
ਹਾਂਜੀ ਹਾਂਜੀ। ਸਾਂਭਣ ਵਾਲਾ ਹੀ ਘੋੜਾ, ਬਹੁਤ ਵਧੀਆ ਸਾਹਣ ਬਣਨ ਵਾਲਾ ਘੋੜਾ ਜੀ।
ਹੂੰ।
ਹਾਂਜੀ
ਆ ਵੀ ਭਰਾ ਕੋਈ ਆ ਕੇ ਦੇਖ ਲੇ ਬਾਈ, ਬਹਿ ਕੇ ਗੱਲਬਾਤ ਉਹਦਾ ਸੌਦਾ ਹੋ ਸਕਦਾ ਹਨਾ, ਪਹਿਲਾਂ ਆ ਕੇ ਪਸੰਦ ਕਰੇ ਹਨਾ।
ਹਾਂਜੀ ਹਾਂਜੀ
ਤੇ ਵੈਸੇ ਬਾਈ ਕਰੰਟ ਕਰੰਟ ਉਹਦੇ 'ਚ ਵੀ ਬਹੁਤ ਜ਼ਿਆਦਾ ਆ ਹਨਾ, ਸ਼ੋਅ ਬਹੁਤ ਕਰਦਾ, ਅਗਰੈਸ਼ਨ ਬਹੁਤ ਆ ਉਹਦੇ 'ਚ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਕਰੰਟ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹਾਂ, ਤੇ ਹਾਈਟ ਬਾਈ ਉਹਦੀ ਕਿੰਨੀ ਹੋ ਗਈ, ਜਿਵੇਂ ਦੱਸਿਆ ਤੁਸੀਂ ਉੱਨੀ ਮਹੀਨੇ?
ਸੋਹਣਾ ਬਹੁਤ ਆ। ਉਹਦੀ ਉੱਨੀ ਕੁ ਮਹੀਨਿਆਂ ਦੇ ਆ ਜੀ, ਤਰੇਹਠ ਦੇ ਤਰੇਹਠ ਇੰਚ ਉਹਦੀ ਹਾਈਟ ਹੋ ਗਈ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਮਾਂ ਬਾਈ ਉਹਦੀ ਕਿੱਡੀ ਕੁ ਘੋੜੀ ਸੀ, ਮਾਂ ਦੀ ਹਾਈਟ ਕਿੰਨੀ ਆ ਉਹਦੀ?
ਉਹਦੀ ਮਾਂ ਦੀ ਹਾਈਟ ਸੀਗੀ ਜੀ ਚੌਂਹਠ ਕੁ।
ਅੱਛਾ ਜੀ, ਠੀਕ ਹੈ ਬਾਈ, ਫਿਰ ਉਹ ਵੀ ਚੰਗੀ ਘੋੜੀ ਸੀ ਹਨਾ।
ਹਾਂਜੀ। ਹਾਂ ਹਾਂਜੀ ਹਾਂਜੀ, ਥੋੜ੍ਹੀ ਜਿਹੀ ਚੌਂਹਠ ਤੋਂ ਘੱਟ ਸੀਗੀ ਜੀ, ਤਰੇਹਠ ਤੋਂ ਬਾਹਰ ਸੀਗੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਬਾਈ ਫਾਰਮ ਦੇ ਉੱਤੇ ਜਗਜੀਤ ਹੋਰ ਫਿਰ ਕਿੰਨੇ ਕੁ ਰੱਖੇ ਪਏ ਆ ਜੀ ਜਾਨਵਰ?
ਫਾਰਮ ਦੇ ਉੱਤੇ ਜੀ ਆਪਣੇ ਇੱਕ ਤਾਂ ਇਹ ਘੋੜੇ ਦੀ ਮਾਂ ਹੋ ਗਈ ਜੀ, ਇੱਕ ਹੋਰ ਆ ਛੋਟੀ ਬੱਚੀ ਆ ਬਛੇਰੀ ਜੀ।
ਹਾਂਜੀ ਬਾਈ।
ਹਾਂ ਹਾਂ ਆ ਨਹੀਂ ਹੰਸ ਦੀ ਆ ਜੀ ਬੱਚੀ, ਇੱਕ ਆਪਣੇ ਮਾਰਵਾੜੀ ਆ ਜੀ ਬੱਚੀ, ਅਤੇ ਇੱਕ ਉਹ ਬਛੇਰਾ ਹੋ ਗਿਆ ਜੀ।
ਮਾਰਵਾੜੀ। ਅੱਛਾ ਅੱਛਾ ਜੀ। ਠੀਕ ਹੈ ਬਾਈ।
ਪੰਜ ਛੇ ਜਾਨਵਰ ਹੈਗੇ ਆ ਜੀ।
ਠੀਕ ਹੈ ਬਾਈ। ਇਹ ਮਾਰਵਾੜੀ ਬਸ਼ੇਰੀ ਹੈ ਜਿਹੜੀ, ਇਹ ਕਿਹੜੇ ਘੋੜੇ ਦੀ ਹੈ ਬਾਈ?
ਹਾਂਜੀ। ਇਹ ਜੀ ਮਾਰਵਾੜੀ ਜਿਹੜੀ ਬਛੇਰੀ ਆ, ਇਹ ਜਿਹੜੇ ਮਾਰਵਾੜੀ ਨਾਲ ਸੰਪਰਕ ਰੱਖਦੇ ਆ ਜੀ ਬੰਦੇ, ਉਹਨਾਂ ਨੂੰ ਤਾਂ ਪਤਾ ਹੈ ਜੀ।
ਹਾਂਜੀ ਬਾਈ।
ਇਹ ਨਿਹਾਲ ਸਿੰਘ ਵਾਲੇ ਕੋਲੇ ਧੂਰਕੋਟ ਘੋੜਾ ਸੀਗਾ ਜੀ, ਅਲੀ ਸ਼ਾਨ ਦਾ ਡਾਇਰੈਕਟ ਬੱਚਾ ਸੀਗਾ ਜੀ, ਰਾਮੇ ਕਿਆਂ ਕੋਲੇ ਜੀ।
ਹਾਂਜੀ ਹਾਂਜੀ। ਹਾਂਜੀ।
ਇਹ ਉਹਦੀ ਬੱਚੀ ਹੈ ਜੀ।
ਠੀਕ ਹੈ ਬਾਈ।
ਹਾਂਜੀ
ਆ ਮੰਨ ਲਓ ਅਲੀ ਸ਼ਾਨ ਦਾ ਵੈਸੇ ਉਹ ਘੋੜਾ ਡਾਇਰੈਕਟ ਸੀਗਾ, ਪਰ ਬੜਾ ਹਾਈਲਾਈਟ ਨਹੀਂ ਹੋਇਆ, ਕੋਈ ਬੰਦਿਆਂ ਨੇ ਸ਼ੋਅ ਸ਼ੂ ਘੱਟ ਕਰਿਆ, ਘਰੇ ਹੀ ਖੜਾ ਕੇ ਰੱਖਿਆ ਨਾ, ਤੇ ਬੱਚੇ ਕਹਿੰਦੇ ਬਹੁਤ ਟੌਪ ਦੇ ਦਿੱਤੇ ਆ ਉਹਨੇ।
ਹਾਂਜੀ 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 ਹਾਂਜੀ। ਬਹੁਤ ਟੌਪ ਦੇ ਬੱਚੇ ਸੀਗੇ ਉਹਦੇ ਜੀ।
ਬਾਕੀ ਉਹਨਾਂ ਬੰਦਿਆਂ ਨੇ ਬਾਈ ਕਦੇ ਕਹਿੰਦੇ ਫੀਸ ਫੂਸ ਦਾ ਤਾਂ ਜ਼ਿਕਰ ਹੀ ਨਹੀਂ ਕਰਿਆ ਹਨਾ, ਜਿਹੜਾ ਕੋਈ ਜਾਂਦਾ ਸੀ ਘੋੜੀ ਮਿਲਾ ਕੇ ਮੁੜ ਆਉਂਦਾ ਕਿਸੇ ਨੂੰ ਫੀਸ।
ਨਾ ਜੀ ਨਾ। ਹਾਂਜੀ। ਉਹ ਤਾਂ ਸਾਧ ਬੰਦੇ ਸੀਗੇ ਜੀ, ਜਮਾਂ ਜਮਾਂ ਹੀ ਬਸ ਕੋਈ ਫੀਸ ਨਹੀਂ ਉਹਨਾਂ ਦੀ ਬਾਹਲੀ ਸੀਗੀ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਕਈ
ਧੱਕੇ ਧੁੱਕੇ ਨਾਲ ਫੀਸ ਦੇਣ ਵਾਲੀ ਗੱਲ ਸੀ ਕਹਿੰਦੇ ਵੀ ਆਪ ਹੀ।
ਚੰਗੇ ਚੰਗੇ ਫਾਰਮਾਂ 'ਤੇ ਉਹਦੀਆਂ ਬੱਚੇ ਖੜ੍ਹੇ ਆ ਜੀ।
ਹਾਂਜੀ ਬਾਈ।
ਹਾਂਜੀ, ਉਸ ਘੋੜੇ ਦੇ।
ਘੋੜਾ ਬਹੁਤ ਜ਼ਿਆਦਾ ਚੰਗਾ ਸੀ, ਦੋ ਪੈਰ ਮੱਥੇ ਪਟਾ ਸੀ।
ਹਾਂਜੀ
ਹਾਂਜੀ ਬਾਈ।
ਔਰ ਬਾਈ ਜੀ ਉਹਨੇ ਉਹਨਾਂ ਨੇ ਫੀਸ ਤੇ ਤਾਂ ਉਹਨਾਂ ਨੇ ਪੰਜ ਹਜ਼ਾਰ ਰੁਪਏ ਫੀਸ ਰੱਖੀ ਸੀਗੀ ਵੀ ਪੰਜ ਹਜ਼ਾਰ ਹੀ ਲੈਣੀ ਆ, ਨਾ ਵੱਧ ਨਾ ਘੱਟ ਕਿਸੇ ਤੋਂ ਵੀ।
ਹਾਂਜੀ ਹਾਂਜੀ ਬਾਈ। ਇਹ ਬਾਈ ਵੀ ਦੱਸਦੇ ਆ
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਬੰਦੇ ਆ ਬਾਈ ਜੀ।
ਜਗਜੀਤ ਵੀ ਜਦੋਂ ਅਸੀਂ ਧੱਕੇ ਨਾਲ ਫੀਸ ਦੇ ਕੇ ਆਏ ਸੀ ਕਹਿੰਦੇ ਵੀ ਹੁਣ।
ਡਾਇਰੈਕਟ ਵਾਲੀ ਸ਼ਾਨ ਦਾ ਸੀ, ਦੋ ਪੈਰ ਮੱਥੇ ਪਟਾ, ਬਹੁਤ ਜ਼ਿਆਦਾ ਚੰਗਾ ਘੋੜਾ ਸੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ
ਬਾਅਦ ਚ ਐਕਸਪਾਇਰ ਹੋ ਗਿਆ ਸੀ ਬਾਈ ਘੋੜਾ?
ਹਾਂਜੀ ਹਾਂਜੀ, ਉਹਨਾਂ ਦੇ ਘਰੇ ਹੀ ਪੈਰ ਹੋ
ਉਹ ਜੀ ਉਹਦਾ ਇੱਕ ਬੱਚਾ ਜੀ ਲਾਲ ਬਾਦਸ਼ਾਹ, ਉਸੇ ਘੋੜੇ ਦਾ ਹੀ ਬੱਚਾ ਜੀ ਉਹ।
ਹਾਂਜੀ ਬਾਈ। ਗੋਰੇ ਕੋਲੇ ਕੌਂਕੇ ਵਾਲੇ।
ਹਾਂ, ਗੋਰੇ ਕੋਲੇ ਕੌਂਕਿਆਂ ਵਾਲੇ ਕੋਲੇ ਸੀਗਾ ਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਠੀਕ ਹੈ। ਤੇ ਬਾਕੀ ਜਗਜੀਤ ਬਾਈ ਕੋਈ ਹੋਰ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਵੀ ਘੋੜੇ ਨਾਲ ਰਿਲੇਟਡ ਜਾਂ ਕੋਈ ਹੋਰ ਤੁਸੀਂ ਕਰਨੀ ਚਾਹੁੰਦਾ ਹੋਵੋ ਭਰਾਵਾਂ ਦੇ ਨਾਲ ਸਾਂਝੀ?
ਹਾਂਜੀ ਹਾਂਜੀ। ਇਹ ਜਿਵੇਂ ਹੁਣ ਆਪਾਂ ਨੂੰ ਇਹ ਘੋੜਾ ਮੇਨ ਰੱਖਣ 'ਚ ਜੀ ਇਹਨਾਂ ਦਾ ਬਹੁਤ ਸਾਥ ਹੈ ਜੀ।
ਹਾਂ।
ਇਹ ਮੁੰਡਾ ਫੈਰਗਰ ਹੈ ਜੀ, ਗੁਰਪ੍ਰੀਤ ਸਿੰਘ ਗੋਰੀ, ਉਹ ਮੁੰਡਾ ਬੱਬੂ ਜੀ।
ਠੀਕ ਹੈ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਮੈਂ ਨਾ ਹੋਵਾਂ ਜੀ ਅਤੇ ਇਹ ਕਹਿੰਦੇ ਵੀ ਚਾਚਾ ਆਪਾਂ ਘੋੜਾ ਰੱਖਣਾ ਹੀ ਰੱਖਣਾ ਜੀ।
ਹੂੰ।
ਮੈਂ ਕਿਹਾ ਠੀਕ ਹੈ ਜੀ।
ਠੀਕ ਹੈ ਬਾਈ।
ਇਹਨਾਂ ਨੇ ਹੌਸਲੇ ਨਾਲ ਫਿਰ ਇਹ ਆਪਾਂ ਘੋੜਾ ਰੱਖਿਆ ਜੀ, ਅਤੇ ਬਹੁਤ ਵਧੀਆ ਫੈਰਗਰ ਆ ਇਹ ਮੁੰਡਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਮੰਨ ਲਓ ਵੀ ਇਹਨਾਂ ਦੀ ਤੁਹਾਨੂੰ ਪੂਰੀ ਫੁੱਲ ਸਪੋਰਟ ਆ, ਕਈ ਵਾਰ ਤੁਸੀਂ ਨਾ ਹੋਵੋ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੈ ਨਾ।
ਹਾਂਜੀ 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 ਹਾਂਜੀ, ਪੂਰੀ ਫੁੱਲ ਸਪੋਰਟ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਜਗ ਹਾਂਜੀ।
ਬਾਕੀ ਐਂ ਹੁੰਦਾ ਜੀ, ਕੋਈ ਮੱਲ ਆ, ਕੋਈ ਘੋੜਾ, ਇਹ ਕੋਈ ਇਕੱਲਿਆਂ ਦਾ ਤਾਂ ਹੁੰਦਾ ਨਹੀਂ ਜੀ, ਇਹ ਤਾਂ ਸਾਰੇ ਨਗਰ ਦੇ ਸਾਂਝੇ ਹੁੰਦੇ ਆ ਜੀ, ਹੈ ਨਾ ਜੀ।
ਬਿਲਕੁਲ ਬਾਈ, ਇਕੱਲੇ ਦੇ ਸਾਹਮਣੇ ਸਾਂਝੇ ਹੁੰਦੇ ਆ ਬਾਈ। ਹਾਂ, ਮੰਨ ਲਓ ਇਹ ਘੋੜੇ ਨੇ ਆ ਬਾਈ, ਜਦੋਂ ਕੱਲ ਨੂੰ ਅੱਗੇ ਆਉਣਾ ਤਾਂ ਉਹਨੇ ਪਹਿਲਾਂ ਪਿੰਡ ਦਾ ਨਾਂ ਆਉਣਾ ਬਾਈ, ਜਿਵੇਂ
ਹਾਂ। ਹਾਂਜੀ
ਸਹੀ ਗੱਲ, ਹਾਂ ਜੀ, ਹਾਂ ਹਾਂ।
ਬਹਿਬਲ ਵਾਲਾ ਹੰਸ ਕਹਿੰਦੇ ਆ, ਪਿੰਡ ਦਾ ਨਾਂ ਹੀ ਬਾਈ ਹਰਦੇ ਮੂਹਰੇ ਆਉਂਦਾ
ਹਾਂਜੀ।
ਪਿੰਡ ਦਾ ਨਾਂ ਪਹਿਲਾਂ ਆਉਂਦਾ, ਸਹੀ ਗੱਲ ਹੈ।
ਪਹਿਲਾਂ। ਪਹਿਲਾਂ ਇਹ ਕਹਿੰਦੇ ਆਪਾਂ, ਹਰ ਇੱਕ ਬੰਦਾ ਇਹੀ ਕਹਿੰਦਾ ਵੀ ਬਹਿਬਲ ਵਾਲਾ ਹੰਸ ਬਾਈ।
ਹਾਂ। ਹਾਂਜੀ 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 ਹਾਂਜੀ।
ਇਹ ਚੀਜ਼ ਫਿਰ ਉਹ ਪਿੰਡ ਨੂੰ ਹਾਈਲਾਈਟ, ਜਿਵੇਂ ਜਿਵੇਂ ਤੁਸੀਂ ਦੱਸਿਆ, ਚਾਹੇ ਕੋਈ ਭਲਵਾਨ ਆ, ਚਾਹੇ ਕੋਈ ਕੌਡੀ ਦਾ ਪਲੇਅਰ ਆ ਬਾਈ, ਉਹ ਪਿੰਡ ਦਾ ਨਾਂ ਤਾਂ ਆਟੋਮੈਟਿਕ ਪਹਿਲਾਂ ਹੀ ਆਉਣਾ ਬਾਈ, ਹਨਾ?
ਹਾਂਜੀ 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 ਹਾਂਜੀ
ਬਿਲਕੁਲ ਬਾਈ। ਸੋ ਸਾਰੇ ਨਗਰ ਨੂੰ ਚਾਅ ਹੁੰਦਾ। ਇੱਕ ਬਾਈ ਤੁਹਾਡਾ ਨਾ ਕੰਟੈਕਟ ਨੰਬਰ ਸਾਂਝਾ ਕਰ ਦਿਓ, ਭਰਾ ਸਟੱਡ ਸਰਵਿਸ ਲੈਣ ਵਾਸਤੇ ਤੁਹਾਨੂੰ ਫੋਨ ਕਾਲ ਕਰਨਗੇ।
ਹਾਂਜੀ ਮੇਰਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਚੁਰੰਜਾ ਜੀ ਉਨੱਤੀ ਛੇ ਸੱਤਰ ਜੀ।
ਠੀਕ ਹੈ ਬਾਈ।
ਅਤੇ ਬ੍ਰਦਰ ਦਾ ਨੰਬਰ ਹੈਗਾ ਜੀ ਸੱਤਰ ਅੱਠ ਛਿਹੱਤਰ ਜੀ ਜੀਰੋ ਤੀਹ ਸੰਤਾਲੀ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ
ਤੇ ਜਗਜੀਤ ਬਾਈ, ਬਹੁਤ ਚੰਗਾ ਲੱਗਿਆ ਸਾਰੇ ਭਰਾਵਾਂ ਨੂੰ ਮਿਲ ਕੇ।
ਹਾਂਜੀ ਹਾਂਜੀ।
ਤੇ ਦੋਸਤੋ, ਜਿਵੇਂ ਬਾਈ ਜਗਜੀਤ ਨੇ ਘੋੜੇ ਵਿਕਰਮ ਬਾਰੇ ਤਾਂ ਸਾਰੀ ਗੱਲਬਾਤ ਦੱਸ ਹੀ ਦਿੱਤੀ, ਬਹੁਤ ਜ਼ਿਆਦਾ ਚੰਗਾ ਵਛੇਰਾ ਤਿਆਰ ਹੋਇਆ, ਮਾਂ ਵੀ ਬੜੀ ਚੰਗੀ ਆ ਤੇ ਬਹਿਬਲ ਵਾਲੇ ਹੰਸ ਨੂੰ ਤਾਂ ਤਕਰੀਬਨ ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੋਂ ਵੀ ਬੜੀ ਚੰਗੀ ਉਮੀਦ ਆ ਵੀ ਬਹੁਤ ਸੋਹਣੇ ਰਿਜ਼ਲਟ ਆਉਣਗੇ। ਤੇ ਬਾਈ ਨੇ ਫੀਸ ਵੀ ਬੜੀ ਨਾਰਮਲ ਰੱਖੀ ਆ, ਇੱਕੀ ਹਜ਼ਾਰ ਰੁਪਈਆ। ਸੋ ਜਿਵੇਂ ਮਰਜ਼ੀ ਤੁਸੀਂ ਸਟੱਡ ਸਰਵਿਸ ਲੈਣ ਵਾਸਤੇ ਬਾਈ ਜਗਜੀਤ ਨੂੰ ਕਾਲ ਕਰ ਸਕਦੇ ਹੋ। ਤੇ ਦੂਜਾ ਵਛੇਰਾ ਜਿਹੜਾ ਆਪਾਂ ਤੁਹਾਨੂੰ ਬਾਦਸ਼ਾਹ ਦਿਖਾਇਆ ਹੈਗਾ, ਉਹਦਾ ਮਾੜਾ ਮੋਟਾ ਵਿਚਾਰ ਬਾਈ ਵਰਗੇ ਕਹਿੰਦੇ ਵੀ ਸੇਲ ਕਰਨ ਦਾ ਹੈਗਾ, ਜੇ ਕੋਈ ਚੰਗਾ ਸਾਂਭਣ ਵਾਲਾ ਬੰਦਾ ਹੋਊਗਾ, ਪਾਲ ਕੇ ਤਿਆਰ ਕਰਨਾ ਚਾਹੁੰਦਾ, ਤਾਂ ਬਾਈ ਵਰਗਿਆਂ ਨੂੰ ਤੁਸੀਂ ਉਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।